ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦਾ ਰੀਅਲ ਨਿਊਜ਼ ਪੰਜਾਬ। ਜਿੱਥੇ ਪੰਜਾਬ ਭਰ ਵਿੱਚ ਮੀਂਹ ਨੇ ਤਬਾਹੀ ਮਚਾਈ ਹੈ, ਉੱਥੇ ਹੀ ਆਮ ਜਨ ਜੀਵਨ ਪ੍ਰਭਾਵਿਤ ਹੋ ਰਿਹਾ ਹੈ। ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕ ਪੈਂਦੇ ਪਿੰਡ ਝਬੇਲਵਾਲੀ ਵਿਖੇ ਇੱਕ ਗਰੀਬ ਪਰਿਵਾਰ ਦੀ ਤੇਜ਼ ਮੀਂਹ ਦੇ ਕਾਰਨ ਪਸ਼ੂਆਂ ਵਾਲੇ ਬਰਾਂਡੇ ਦੀ ਛੱਤ ਡਿੱਗਣ ਦੇ ਕਾਰਨ ਸੌ ਬੱਕਰੀਆਂ ਦੀ ਮੌਕੇ ਤੇ ਮੌਤ ਹੋ ਗਈ ਹੈ। ਮੌਕੇ ਤੇ ਪਹੁੰਚੇ ਪਿੰਡ ਵਾਸੀਆਂ ਨੇ ਮੁਸ਼ਕਲ ਦੇ ਨਾਲ ਕੁਝ ਬੱਕਰੀਆਂ ਨੂੰ ਬਚਾਇਆ, ਜਿਨ੍ਹਾਂ ਦੇ ਸੱਟਾਂ ਵੀ ਲੱਗੀਆਂ ਹਨ। ਉੱਥੇ ਪਿੰਡ ਵਾਸੀਆਂ ਨੇ ਪੀੜਤ ਪਰਿਵਾਰ ਤੇ ਸਰਕਾਰ ਦੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਾਈ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਘਰ ਵਿੱਚ ਹੋਰ ਕਮਾਈ ਦਾ ਕੋਈ ਵੀ ਸਾਧਨ ਨਹੀਂ ਹੈ ਅਤੇ ਉਹਨਾਂ ਦੀ ਕਮਾਈ ਦਾ ਸਾਧਨ ਇਹ ਬੱਕਰੀਆਂ ਹੀ ਸਨ, ਜਿਨ੍ਹਾਂ ਦੀ ਰਾਤ ਤੇਜ਼ ਮੀਂਹ ਦੇ ਹਨੇਰੀ ਕਾਰਨ ਛੱਤ ਡਿੱਗਣ ਨਾਲ ਮੌਤ ਹੋ ਗਈ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਝਬੇਲਵਾਲੀ ਵਿਖੇ ਇੱਕ ਗਰੀਬ ਪਰਿਵਾਰ ਦੇ ਤੇਜ਼ ਮੀਂਹ ਦੇ ਕਾਰਨ ਪਸ਼ੂਆਂ ਵਾਲੇ ਬਰਾਂਡੇ ਦੀ ਛੱਤ ਡਿੱਗਣ ਨਾਲ ਸੌ ਬੱਕਰੀਆਂ ਦੀ ਮੌਕੇ ਤੇ ਅ, ਮੌਤ ਹੋ ਗਈ ਹੈ। ਉਹਨਾਂ ਪ੍ਰਸ਼ਾਸਨ ਦੇ ਕੋਲੋਂ, ਸਰਕਾਰ ਦੇ ਕੋਲੋਂ ਅ, ਮਦਦ ਲਈ ਗੁਹਾਰ ਲਾਈ ਹੈ, ਕਿਉਂਕਿ ਇਸ ਪਰਿਵਾਰ ਦਾ ਜਿਹੜਾ ਸੀ ਅ, ਜਿਹੜਾ ਦਰਗੁਜ਼ਰ ਸੀ, ਉਹ ਇਹਨਾਂ ਬੱਕਰੀਆਂ ਦੇ ਨਾਲ ਹੀ ਚ- ਚੱਲਦਾ ਸੀ।
ਮੈਂ ਜਥੇਦਾਰ ਹਰਪ੍ਰੀਤ ਸਿੰਘ ਝਬੇਲਵਾਲੀ, ਜ਼ਿਲ੍ਹਾ ਸਕੱਤਰ ਕਿਰਤੀ ਕਿਸਾਨ ਯੂਨੀਅਨ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਚੈਨਲ ਵੱਲੋਂ, ਤੁਸੀਂ ਪੀੜਤ ਪਰਿਵਾਰ ਦੀ ਸਾਰ ਲੈਣ ਲਈ ਅੱਜ ਝਬੇਲਵਾਲੀ ਪਿੰਡ ਦੇ ਵਿੱਚ ਪਹੁੰਚੇ ਹੋ। ਲਗਾਤਾਰ ਤਿੰਨ ਦਿਨਾਂ ਤੋਂ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਆ, ਉਸ ਬਾਰਿਸ਼ ਦੇ ਨਾਲ ਜਿਹੜਾ ਰਾਤ ਨੰਬਰਦਾਰ ਹਰਬੰਸ ਸਿੰਘ ਦਾ ਪਰਿਵਾਰ ਆ ਜਿਹੜਾ, ਉਹ ਆਪਦਾ ਅ, ਭੇਡਾਂ ਬੱਕਰੀਆਂ ਪਾਲ ਕੇ ਜਿਹੜਾ ਪਰਿਵਾਰ ਦਾ ਗੁਜ਼ਾਰਾ ਕਰਦਾ, ਪਰ ਰਾਤ ਐਡਾ ਭਿਆਨਕ ਹਾਦਸਾ ਵਾਪਰਿਆ ਕਿ ਜਿਹੜਾ ਇਹਨਾਂ ਦਾ ਪਸ਼ੂਆਂ ਵਾਲਾ ਬਰਾਂਡਾ ਸੀ, ਉਹ ਸਾਰਾ ਕੰਧ ਬੈਠਣ ਦੇ ਨਾਲ ਜ਼ਮੀਨ ਦੋਜ਼ ਹੋ ਗਿਆ, ਜਿਹਦੇ ਵਿੱਚ ਸੌ ਤੋਂ ਪਲੱਸ ਜਾਨਵਰ ਜਿਹੜਾ ਜਿਹਦਾ ਨੁਕਸਾਨ ਹੋਇਆ ਔਰ ਇੱਕ ਟਰਾਲੀ ਭਰੀ ਹੋਈ ਹੈ, ਤੁਸੀਂ ਵੇਖ ਸਕਦੇ ਹੋ ਜਾਨਵਰ ਜਿਹੜੇ ਮਰੇ ਹੋਏ ਨੇ। ਦਸ ਲੱਖ ਦਾ ਨੁਕਸਾਨ ਪਰਿਵਾਰ ਦਾ ਜਿਹੜਾ ਬਹੁਤ ਭਾਰੀ ਨੁਕਸਾਨ ਹੋਇਆ। ਅਸੀਂ ਨਗਰ ਵੱਲੋਂ, ਇਲਾਕੇ ਵੱਲੋਂ ਇਹ ਮੰਗ ਕਰਦੇ ਹਾਂ ਪਰਿਵਾਰ ਦੀ ਕਿ ਪੰਜਾਬ ਸਰਕਾਰ ਵੱਲੋਂ ਪੀੜਤ ਪਰਿਵਾਰ ਨੂੰ ਫੌਰੀ ਤੌਰ ਤੇ ਜਿਹੜਾ ਦਸ ਲੱਖ ਹੈ ਜਿਹੜਾ ਮੁਆਵਜ਼ਾ ਮੁਹੱਈਆ ਕਰਵਾਇਆ ਜਾਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਆ ਤੁਸੀਂ ਦੇਖ ਰਹੇ ਹੋ ਉਧਰ ਹਜੇ ਤੱਕ ਜਿਹੜੀਆਂ ਅਹ, ਮਤਲਬ ਜਿਹੜੀਆਂ ਭੇਡਾਂ ਬੱਕਰੀਆਂ ਰਾਤ ਅ, ਅ, ਸਾਢੇ ਕੁ ਅੱਠ ਇਹ ਘਟਨਾ ਵਾਪਰਦੀ ਔਰ ਸਾਰਾ ਪਿੰਡ ਬਾਰਾਂ ਇੱਕ ਵੱਜ ਗਿਆ, ਢਾਈ ਤਿੰਨ ਸੌ ਬੰਦਾ ਮਤਲਬ ਹਨੇਰੇ ਦੇ ਵਿੱਚ ਅ, ਜਿਹੜੀਆਂ ਲਾਸ਼ਾਂ ਬੱਕਰੀਆਂ ਦੀਆਂ ਕੱਢ ਕੱਢ ਲਿਆ ਲਿਆ ਕੇ ਮਤਲਬ ਜਿਹੜੀਆਂ ਟਰਾਲੀ ਦੇ ਵਿੱਚ ਜਿਹੜੀਆਂ ਰੱਖੀਆਂ ਗਈਆਂ ਨੇ। ਹਲੇ ਤੱਕ ਵੀ ਜਿਹੜੀਆਂ ਮਤਲਬ ਜਿਹੜੀਆਂ ਭੇਡਾਂ ਬੱਕਰੀਆਂ ਉਹ ਕੰਧ ਥੱਲੇ ਦਬੀਆਂ ਹੋਈਆਂ ਨੇ। ਹਜੇ ਵੀ ਪਿੰਡ ਇਕੱਠਾ ਹੋਇਆ ਉਹ ਪਰਿਵਾਰ ਦੀ ਮਦਦ ਕਰਨ ਵਾਸਤੇ। ਅਸੀਂ ਅ, ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਪੀੜਤ ਪਰਿਵਾਰ ਦੀ ਜਿਹੜੀ ਦਸ ਲੱਖ ਆ ਜਿਹੜਾ ਉਹ ਫੌਰੀ ਮੁਆਵਜ਼ਾ ਦੇ ਕੇ ਉਹਨਾਂ ਦੀ ਜਿਹੜੀ ਮਦਦ ਕੀ- ਕੀਤੀ ਜਾਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਟਨਾ ਜੀ, ਇਹ ਜ਼ਿਆਦਾ ਮੀਂਹ ਪੈਣ ਕਾਰਨ ਛੱਤ ਡਿੱਗ ਪਈ, ਕੰਧਾਂ ਦੇ ਥੱਲੇ ਬੱਕਰੀਆਂ ਆ ਗਈਆਂ, ਕੁਛ ਲੈਂਟਰਾਂ ਦੇ ਥੱਲੇ ਆ ਗਈਆਂ।
ਤੇ
ਕਿੰਨਾ ਕੁ ਨੁਕਸਾਨ ਹੋਇਆ ਬਈ?
ਨੁਕਸਾਨ ਜੀ ਇਕਹੱਤਰ ਬਹੱਤਰ ਨਗ ਸੀ ਤੇ ਜਿਹਦੇ ਵਿੱਚੋਂ ਤੀਹ ਪੈਂਤੀ ਮੌਕੇ ਤੇ ਮੌਤ ਹੋ ਗਈ।
ਮੰਗ ਕੀ ਕਰਦੇ ਹੋ ਸਰਕਾਰ ਤੋਂ ਜਿੰਨਾ ਇਹ ਹੋਇਆ?
ਮੰਗ ਤਾਂ ਇਹੀ ਹੈ ਜੀ, ਜੋ ਥੋੜੀ ਜੋ ਬਣਦਾ ਸਹਾਇਤਾ ਦਿੱਤੀ ਜਾਵੇ, ਹਨਾ ਕਿ ਨਹੀਂ? ਗਰੀਬ ਬੰਦੇ ਆ ਜੀ, ਬਹੁਤ ਔਖਾ ਉਹਦੇ ਕੰਨ ਨਿੱਤ ਮੀਂਹ ਕਣੀ ਤੇ ਜੀ।
ਹੋਰ ਵੀ ਕੋਈ ਗੁਜ਼ਾਰਾ ਸੀਗਾ ਕਿ ਇਸੇ ਤੇ ਭੇਡ?
ਬਸ ਇਸੇ ਦੀ ਹੈ ਗੁਜ਼ਾਰਾ ਜੀ, ਬੱਕਰੀਆਂ ਤੇ ਸਾਰਾ ਪਰਿਵਾਰ ਇਹਦੇ ਤੇ ਲੱਗੇ ਪਏ ਸੀ। ਉਹਦੇ ਨਾਲ ਸਾਰੇ ਸਾਰਾ ਪਰਿਵਾਰ ਵਾਨੇ ਸਾਂਭਦੇ ਸੀ ਜੋ।
ਕੋਈ ਸੂਣ ਵਾਲੇ ਨਗ ਵੀ ਸੀਗੇ ਵਿੱਚੋਂ ਇਹਦੇ?
ਹਾਂ, ਸਾਰੇ ਸੂਣ ਵਾਲੇ ਸੀ ਜੀ, ਟੋਟਲੀ ਜੋ ਨਗ ਸੀ ਸੂ- ਸੂਣ ਵਾਲੇ ਸੀ ਜੋ ਹੈਗੇ ਸੀ।
ਠੀਕ ਹੋਇਆ ਇਸ ਦੇ ਵਿੱਚ।
ਹਾਂ।
ਨੁਕਸਾਨ ਲਗਭਗ ਦਸ ਤੋਂ ਬਾਰਾਂ ਲੱਖ ਰੁਪਏ ਦਾ ਨੁਕਸਾਨ ਹੈ ਜੀ। ਜਿਹੜੇ ਪੈਂਤੀ ਨਗ ਤਾਂ ਬਿਲਕੁਲ ਰਾਤ ਡੈਮੇਜ ਹੋ ਗਏ ਹੈ, ਜਿਹੜੇ ਵਿੱਚੋਂ ਬਹੁਤ ਜ਼ਿਆਦਾ ਸੂਣ ਵਾਲੇ ਸੀ। ਕਾਫੀ ਜਿਹੜਾ ਨੁਕਸਾਨ ਹੈ ਇਹਨਾਂ ਦਾ ਹੋਇਆ, ਕਿਉਂਕਿ ਪਚੱਤਰ ਤੋਂ ਅੱਸੀ ਨਗ ਜਿਹੜੇ ਥੱਲੇ ਆ ਗਏ ਸੀ। ਚਲੋ ਪਿੰਡ ਵਾਲਿਆਂ ਨੇ ਹਿੰਮਤ ਕੀਤੀ ਸਾਰਿਆਂ ਨੇ, ਕੁਛ ਫੱਟੜ ਪਏ ਹੈ ਤੇ ਪੈਂਤੀ ਲਗਭਗ ਨਗ ਜਿਹੜੇ ਆ ਉਹ ਖਤਮ ਹੋ ਗਏ ਆ। ਬਹੁਤ ਵੱਡਾ ਨੁਕਸਾਨ ਹੈ। ਸਰਕਾਰ ਨੂੰ ਇਹੀ ਅਪੀਲ ਹੈ ਵੀ ਜਿੱਥੇ ਆਪਣਾ ਪੰਜਾਬ ਖੇਤੀ ਸੂਬਾ ਹੈ, ਉਹ ਪਸ਼ੂ ਪਾਲਣ ਦੇ ਵਿੱਚ ਵੀ ਮੋਹਰੀ ਹੈ। ਸੋ ਇਹੋ ਜਿਹੀਆਂ ਜਿਹੜੀਆਂ ਮਾਰਾਂ ਉਹ ਕਿਸਾਨ ਦੀ ਪੂਰਤੀ ਕਰਨੀ ਚਾਹੀਦੀ ਹੈ। ਇਹੀ ਬੇਨਤੀ ਕਰਨੀ ਜੀ। ਵਾਹਿਗੁਰੂ।
ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਰਕਾਰ ਹੜ੍ਹ ਪੀੜਤਾਂ ਲਈ ਜਿਹੜੀ ਮਦਦ ਕਰਦੀ ਹੈ, ਉਦਾਂ ਹੀ ਸਾਡੇ ਨੰਬਰਦਾਰ ਪਰਿਵਾਰ ਤੇ ਜਿਹੜੀ ਆਫਤ ਆਈ ਹੈ, ਕੁਦਰਤ ਦੀ ਆਫਤ ਹੈ, ਕਿਉਂਕਿ ਬਹੁਤ ਹੀ ਭਾਰੀ ਉਹਨਾਂ ਦੇ ਜਾਨਵਰਾਂ ਦਾ ਨੁਕਸਾਨ ਹੋਇਆ। ਉਹਨਾਂ ਦੀ ਭਰਪਾਈ ਵਾਸਤੇ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਦਸ ਲੱਖ ਜਾਂ ਬਾਰਾਂ ਲੱਖ ਦਾ ਵੀ ਜਿੰਨਾ ਵੀ ਨੁਕਸਾਨ ਹੋਇਆ, ਕਿਉਂਕਿ ਉਹ ਨੁਕਸਾਨ ਸਰਕਾਰ ਹੀ ਪੂਰਾ ਕਰ ਸਕਦੀ ਹੈ। ਇਸ ਲਈ ਸਰਕਾਰ ਕੋਲ ਬਹੁਤ ਹੀ ਔਜ਼ਾਰ ਸਾਧਨ ਹੁੰਦੇ ਆ। ਅਸੀਂ ਆਲ ਇੰਡੀਆ ਕਿਸਾਨ ਸਭਾ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਇਹ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਇਹਨਾਂ ਦਾ ਵੱਧ ਤੋਂ ਵੱਧ ਆਰਥਿਕ ਮਦਦ ਕਰੇ।